ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਰਾਮ ਰਾਮ ਜੀ। ਤੁਹਾਡਾ ਸਾਰਿਆਂ ਦੇ ਸਾਡੇ ਇਸ YouTube channel ਤੇ Anmol Rishtey Punjabi ਤੇ ਤਹਿ ਦਿਲ ਤੋਂ ਸਵਾਗਤ ਹੈ ਜੀ। ਅਗਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਸਾਡੇ ਚੈਨਲ ਨੂੰ ਆਪਣੇ ਸੱਜਣ ਮਿੱਤਰ ਜਾਂ ਭੈਣ ਭਰਾ ਦੇ ਨਾਲ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ, ਤਾਂ ਜੋ ਆਉਣ ਵਾਲੀਆਂ ਵੀਡੀਓ ਦੇ ਵਿੱਚ ਉਹਨਾਂ ਨੂੰ ਨਵੇਂ ਤੋਂ ਨਵੇਂ ਰਿਸ਼ਤੇ ਇਸ ਚੈਨਲ ਤੋਂ ਮਿਲ ਸਕਣ ਜੀ। ਅਗਰ ਤੁਸੀਂ ਵੀ ਕਿਸੇ ਆਪਣੇ ਸੱਜਣ ਮਿੱਤਰ ਜਾਂ ਭੈਣ ਭਰਾ ਦਾ ਸਾਡੇ ਇਸ ਚੈਨਲ ਤੇ ਐਡ ਦੇਣਾ ਚਾਹੁੰਦੇ ਹੋ ਤਾਂ ਤੁਸੀਂ ਵੀ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ ਸੱਤ ਸੌ ਪਚਾਨਵੇਂ ਅਠਾਸੀ ਤਿੰਨ ਸੌ ਦਸ 'ਤੇ ਜੀ। ਅਸੀਂ ਆਪਣੇ ਇਸ ਚੈਨਲ ਤੇ ਲੜਕੀਆਂ ਦੀ ਐਡ ਬਿਲਕੁਲ ਫ੍ਰੀ ਕਰਦੇ ਹਾਂ ਜੀ। ਸਾਡੇ ਇਸ ਚੈਨਲ ਤੋਂ ਅਗਰ ਤੁਹਾਨੂੰ ਕੋਈ ਰਿਸ਼ਤਾ ਪਸੰਦ ਆਉਂਦਾ ਹੈ ਤਾਂ ਉਸ ਦੀ ਚੰਗੀ ਤਰ੍ਹਾਂ ਵੈਰੀਫਿਕੇਸ਼ਨ ਕਰ ਲਿਆ ਕਰੋ, ਕਿਉਂਕਿ ਉਹ ਪਰਿਵਾਰਿਕ ਮੈਂਬਰ ਦਾ ਹੀ ਮੁੱਢਲਾ ਹੱਕ ਹੈ ਜੀ। ਅਗਰ ਤੁਸੀਂ ਵੀ ਸਾਡੇ ਇਸ ਚੈਨਲ ਨੂੰ ਕਿਸ ਜਗ੍ਹਾ ਤੋਂ ਦੇਖ ਰਹੇ ਹੋ ਤਾਂ comment ਬਾਕਸ ਦੇ ਵਿੱਚ ਜੀ ਰਾਮ ਰਾਮ ਜਾਂ ਸਤਿ ਸ਼੍ਰੀ ਅਕਾਲ ਜ਼ਰੂਰ ਲਿਖ ਕੇ ਜਾਇਆ ਕਰੋ ਜੀ। ਇੱਕ YouTube ਦਾ ਨਵਾਂ ਫੰਕਸ਼ਨ ਹੋਰ ਆਇਆ ਜੀ, ਜਿਸ ਦੇ ਵਿੱਚ ਅਗਰ ਤੁਸੀਂ ਸਾਡੀ ਚੈਨਲ ਤੇ ਜਾ ਕੇ ਨਵੀਂ ਵੀਡੀਓ ਦੇਖਦੇ ਹੋ ਤਾਂ ਲਾਈਕ ਦਾ ਬਟਨ ਨੱਪਦਿਆਂ ਨਾਲ ਹੀ ਥੱਲੇ comment ਬਾਕਸ ਦੇ ਨਾਲ ਹਾਈਪ ਦਾ ਬਟਨ ਆਉਂਦਾ ਹੈ, ਉਹ ਸਾਡੇ ਚੈਨਲ ਨੂੰ ਤੁਸੀਂ ਜ਼ਰੂਰ ਸ਼ੇਅਰ ਕਰਿਆ ਕਰੋ ਜੀ। ਇਸ ਨਾਲ ਸਾਡੀ ਵੀਡੀਓ ਨੂੰ ਬਹੁਤ ਹੀ ਵਧੀਆ ਮਨੋਬਲ ਮਿਲਦਾ ਹੈ ਔਰ ਸਾਡਾ ਵੀ ਇਸ ਤਰ੍ਹਾਂ ਵੀਡੀਓ ਹੋਰ ਨਵੀਂ ਤੋਂ ਨਵੀਂ ਲੈ ਕੇ ਆ ਸਕੀਏ, ਸਾਡਾ ਵੀ ਹੋਰ ਮਨੋਬਲ ਵੱਧਦਾ ਹੈ ਜੀ। ਆਓ ਮਿਲਦੇ ਹਾਂ ਜੀ, ਨਵੇਂ ਲਿਸਟ ਜਾਰੀ ਕਰ ਰਹੇ ਹਾਂ ਜੀ, ਜਿਸ ਦੇ ਵਿੱਚ ਤੁਹਾਨੂੰ ਬਹੁਤ ਸਾਰੇ ਰਿਸ਼ਤੇ ਮੁੰਡੇ ਅਤੇ ਕੁੜੀਆਂ ਦੇ ਮਿਲਣਗੇ ਜੀ, ਪਰਿਵਾਰਿਕ ਮੈਂਬਰਾਂ ਦੇ ਨੰਬਰਾਂ ਸਮੇਤ ਜੀ। ਕਈ ਪਰਿਵਾਰਿਕ ਮੈਂਬਰਾਂ ਦੇ ਨੰਬਰ ਅਸੀਂ ਤਾਂ ਨਹੀਂ ਦੇ ਪਾਉਂਦੇ ਜੀ, ਕਿਉਂਕਿ ਪਰਿਵਾਰਿਕ ਮੈਂਬਰਾਂ ਨੇ ਸਾਨੂੰ ਅਲਾਉ ਨਹੀਂ ਕੀਤਾ ਹੁੰਦਾ ਜੀ। ਜਿੰਨਾ ਪਰਿਵਾਰਿਕ ਮੈਂਬਰਾਂ ਦੇ ਨੰਬਰ ਨਹੀਂ ਹਨ ਜੀ, ਉਹਨਾਂ ਪਰਿਵਾਰਿਕ ਮੈਂਬਰਾਂ ਦੀ ਪੂਰੀ ਦੀ ਪੂਰੀ ਜਾਣਕਾਰੀ ਤੁਸੀਂ ਸਾਨੂੰ ਫੋਨ ਕਰਕੇ ਲੈ ਸਕਦੇ। ਨਵੰਬਰ ਮਹੀਨੇ ਦੀ ਜੀ ਤੀਸਰੀ ਲਿਸਟ ਜਾਰੀ ਕਰ ਰਹੇ ਹਾਂ ਜੀ, ਦਿਨ ਮੰਗਲਵਾਰ ਨੂੰ ਜੀ, ਜਿਸ ਵਿੱਚ ਬਹੁਤ ਸਾਰੇ ਰਿਸ਼ਤੇ ਜੀ ਬਿਜ਼ਨਸਮੈਨ ਲੜਕੇ ਅਤੇ ਲੜਕੀਆਂ ਦੇ ਹਨ ਜੀ। ਕੁਛ ਰਿਸ਼ਤੇ ਗੌਰਮੈਂਟ ਜੋਬ ਲੜਕੇ ਅਤੇ ਲੜਕੀਆਂ ਦੇ ਹਨ ਔਰ ਕੁਛ ਰਿਸ਼ਤੇ ਐਨ ਆਰ ਆਈ ਵੀਰਾਂ ਅਤੇ ਭੈਣਾਂ ਦੇ ਹਨ ਜੀ। ਅੱਜ ਦਾ ਪਹਿਲਾ ਰਿਸ਼ਤਾ ਹੈ ਜੀ, ਉਹ ਲੜਕੇ ਦਾ, ਜੋ ਕਿ ਐਨ ਆਰ ਆਈ ਕੈਨੇਡਾ ਦੇ ਵਿੱਚ ਪੀ ਆਰ ਹੈ ਜੀ। ਲੜਕਾ ਸੈਣੀ ਸਿੱਖ ਪਰਿਵਾਰ ਤੋਂ ਬਿਲੋਂਗ ਕਰਦਾ ਹੈ ਜੀ। ਲੜਕੇ ਦਾ ਪਰਿਵਾਰ ਰੋਪੜ ਡਿਸਟ੍ਰਿਕਟ ਤੋਂ ਬਿਲੋਂਗ ਕਰਦਾ ਹੈ ਜੀ। ਲੜਕੇ ਦਾ ਜਨਮ ਦੋ ਹਜ਼ਾਰ ਇੱਕ ਸੰਨ ਦਾ ਹੈ ਜੀ। ਲੜਕੇ ਦਾ ਕੱਦ ਪੰਜ ਫੁੱਟ ਅੱਠ ਇੰਚ ਹੈ ਜੀ। ਲੜਕੇ ਨੇ ਬਹੁਤ ਹੀ ਵਧੀਆ ਸਟੱਡੀ ਹਾਸਿਲ ਕੀਤੀ ਹੋਈ ਹੈ ਜੀ। ਇਸ ਟਾਈਮ ਲੜਕਾ ਕੈਨੇਡਾ ਦੇ ਵਿੱਚ ਜੀ ਪ੍ਰਾਈਵੇਟ ਜੋਬ 'ਤੇ ਕੰਮ ਕਰ ਰਿਹਾ, ਬਹੁਤ ਹੀ ਵਧੀਆ ਚੰਗੇ ਪੈਕੇਜ 'ਤੇ ਜੀ। ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ ਤਾਂ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ, ਜੋ ਕਿ ਪ੍ਰਾਈਵੇਟ ਜੋ ਟੀਚਰ ਹਨ ਜੀ। ਇਸ ਦੇ ਪਿਤਾ ਸ਼੍ਰੀ ਹਨ, ਜੋ ਕਿ ਦੁਬਈ ਦੇ ਵਿੱਚ ਹਨ ਜੀ, ਬਹੁਤ ਹੀ ਵਧੀਆ ਆਪਣੇ ਬਿਜ਼ਨਸ ਦੇ ਵਿੱਚ ਸੈਟਲ ਹਨ ਜੀ।
ਲੜਕੇ ਦੀ ਭੈਣ ਅਤੇ ਭਰਾ ਦਾ ਵੇਰਵਾ ਸਾਡੇ ਤੱਕ ਨਹੀਂ ਪਹੁੰਚ ਪਾਇਆ ਜੀ। ਇਸ ਪਰਿਵਾਰ ਨੂੰ ਜੀ ਸਿੱਖ ਪਰਿਵਾਰ ਤੋਂ, ਸੋਰੀ, ਇਸ ਪਰਿਵਾਰ ਨੂੰ ਜਾਤੀ ਬੰਧਨ ਨਹੀਂ ਹੈ ਜੀ। ਲੜਕੀ ਚਾਹੇ ਸੈਣੀ ਪਰਿਵਾਰ ਤੋਂ ਹੋਵੇ ਜਾਂ ਲੜਕੀ ਜੱਟ ਸਿੱਖ ਪਰਿਵਾਰ ਤੋਂ ਹੋਵੇ, ਲੜਕੀ ਜਨਰਲ ਕਾਸਟ ਤੋਂ ਬਿਲੋਂਗ ਕਰਦੀ ਹੋਵੇ ਜੀ। ਲੜਕੀ ਚਾਹੇ ਕੈਨੇਡਾ ਦੇ ਵਿੱਚ ਵਰਕ ਪਰਮਿਟ 'ਤੇ ਹੋਵੇ ਜਾਂ ਉੱਥੇ ਪੀ ਆਰ ਹੋਵੇ ਜੀ। ਲੜਕੀ ਅਗਰ ਪੰਜਾਬ ਤੋਂ ਹੈ ਤਾਂ ਉਸਨੇ ਬੀ ਐਸ ਸੀ ਨਰਸਿੰਗ ਕੀਤੀ ਹੋਵੇ ਚੰਗੀ ਜਾਂ ਕਿਸੇ I T company ਤੋਂ ਚੰਗੀ ਡਿਗਰੀ ਹਾਸਲ ਕੀਤੀ ਹੋਵੇ ਜੀ। ਇਸ ਪਰਿਵਾਰ ਦੇ ਕੋਲ ਜੀ ਸ਼ਹਿਰੀ ਪ੍ਰਾਪਰਟੀ ਵੀ ਬਹੁਤ ਵਧੀਆ ਜੀ। ਇਸ ਪਰਿਵਾਰ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਲਾਲ ਪੱਟੀ ਦੇ ਵਿੱਚ ਪਰਿਵਾਰਿਕ ਮੈਂਬਰ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਫੋਨ 'ਤੇ ਗੱਲਬਾਤ ਕਰ ਸਕਦੇ ਹੋ ਜੀ। ਅੱਜ ਦਾ ਅਗਲਾ ਰਿਸ਼ਤਾ ਹੈ ਜੀ, ਉਹ ਵੀ ਲੜਕੇ ਦਾ, ਜੋ ਕਿ N R I U K ਦੇ ਵਿੱਚ ਵਰਕ ਪਰਮਿਟ 'ਤੇ ਹੈ ਜੀ। ਲੜਕੇ ਦਾ ਪਰਿਵਾਰ ਜੱਟ ਸਿੱਖ ਪਰਿਵਾਰ ਤੋਂ ਬਿਲੋਂਗ ਕਰਦਾ ਹੈ ਜੀ। ਲੜਕੇ ਦਾ ਪਰਿਵਾਰ ਮੁਕਤਸਰ ਸਾਹਿਬ ਤੋਂ ਬਿਲੋਂਗ ਕਰਦਾ ਹੈ ਜੀ। ਲੜਕੇ ਦਾ ਜਨਮ ਉੱਨੀ ਸੌ ਇਕਾਨਵੇਂ ਸੰਨ ਦਾ ਹੈ ਜੀ। ਲੜਕੇ ਦਾ ਕੱਦ ਪੰਜ ਫੁੱਟ ਅੱਠ ਇੰਚ ਹੈ ਜੀ। ਲੜਕੇ ਨੇ B A E T T plus ਨਾਲ ਹੋਰ ਵੀ ਡਿਗਰੀ ਹਾਸਿਲ ਕੀਤੀ ਹੋਈ ਹੈ ਜੀ। ਲੜਕਾ ਇਸ ਟਾਈਮ ਯੂ ਕੇ ਦੇ ਵਿੱਚ ਵਰਕ ਪਰਮਿਟ 'ਤੇ ਕੰਮ ਕਰ ਰਿਹਾ, ਬਹੁਤ ਹੀ ਵਧੀਆ ਚੰਗੇ ਪੈਕੇਜ 'ਤੇ ਜੀ। ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ ਤਾਂ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ ਜੋ ਕਿ ਹਾਊਸ ਵਾਈਫ ਹਨ, ਇਸ ਦੇ ਪਿਤਾ ਸ਼੍ਰੀ ਹਨ ਜੋ ਕਿ ਖੇਤੀਬਾੜੀ ਨੂੰ ਦੇਖਦੇ ਹਨ ਜੀ। ਇਸ ਪਰਿਵਾਰ ਨੂੰ ਵੀ ਜੀ ਜ਼ਮੀਨ ਵੀ ਚੰਗੀ ਆਉਂਦੀ ਹੈ ਜੀ, ਪਲੱਸ ਇਸ ਪਰਿਵਾਰ ਦਾ ਗੋਤ ਬਰਾਰ ਹੈ ਜੀ। ਇਸ ਪਰਿਵਾਰ ਨੂੰ ਲੜਕੀ ਦੀ ਭਾਲ ਹੈ ਜੋ ਕਿ ਜੱਟ ਸਿੱਖ ਪਰਿਵਾਰ ਤੋਂ ਬਿਲੋਂਗ ਕਰਦੀ ਹੋਵੇ ਜਾਂ ਲੜਕੀ ਜਨਰਲ ਕਾਸਟ ਤੋਂ ਬਿਲੋਂਗ ਕਰਦੀ ਹੋਵੇ ਜੀ। ਇਸ ਪਰਿਵਾਰ ਨੂੰ ਜਾਤੀ ਬੰਧਨ ਨਹੀਂ ਹੈ ਜੀ। ਲੜਕੀ ਯੂਕੇ ਦੇ ਵਿੱਚ ਚਾਹੇ ਵਰਕ ਪਰਮਿਟ 'ਤੇ ਹੋਵੇ, ਚਾਹੇ ਉੱਥੇ ਪੀ ਆਰ ਹੋਵੇ ਜੀ। ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਲਾਲ ਪੱਟੀ ਦੇ ਵਿੱਚ ਪਰਿਵਾਰਿਕ ਮੈਂਬਰ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਫੋਨ 'ਤੇ ਗੱਲਬਾਤ ਕਰ ਸਕਦੇ ਹੋ ਜੀ। ਅੱਜ ਦਾ ਅਗਲਾ ਰਿਸ਼ਤਾ ਹੈ ਜੀ, ਉਹ ਸਿੱਖ ਪਰਿਵਾਰ ਤੋਂ ਹੈ ਜੀ। ਇਹ ਪਰਿਵਾਰ ਅਸਾਮ ਗੁਹਾਟੀ ਦੇ ਵਿੱਚ ਰਹਿੰਦਾ ਜੀ। ਇਹ ਰਿਸ਼ਤਾ ਲੜਕੇ ਦਾ ਜੀ। ਲੜਕੇ ਦੀ ਉਮਰ ਅਠਤਾਲੀ ਸਾਲ ਹੈ ਜੀ। ਲੜਕੇ ਦਾ ਕੱਦ ਪੰਜ ਫੁੱਟ ਤਿੰਨ ਇੰਚ ਹੈ ਜੀ। ਲੜਕੇ ਨੇ ਬਹੁਤ ਹੀ ਵਧੀਆ ਸਟੱਡੀ ਹਾਸਿਲ ਕੀਤੀ ਹੋਈ ਹੈ ਜੀ। ਲੜਕੇ ਦਾ ਖੁਦ ਦਾ ਮਕੈਨੀਕਲ ਜੋਬ ਦਾ ਗੈਰੇਜ ਹੈ ਜੀ। ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ ਤਾਂ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ ਜੋ ਕਿ ਹਾਊਸ ਵਾਈਫ ਹਨ, ਇਸ ਦੇ ਪਿਤਾ ਸ਼੍ਰੀ ਐਕਸਪਾਇਰ ਹਨ ਜੀ। ਲੜਕੇ ਦੀ ਇੱਕ ਭੈਣ ਹੈ ਜੋ ਕਿ ਮੈਰਿਡ ਹੈ। ਲੜਕੇ ਦਾ ਇੱਕ ਭਰਾ ਹੈ, ਉਹ ਵੀ ਮੈਰਿਡ ਹੈ ਜੀ। ਇਸ ਪਰਿਵਾਰ ਨੂੰ ਜੀ ਸਿੱਖ ਪਰਿਵਾਰ ਤੋਂ ਲੜਕੀ ਦੀ ਭਾਲ ਹੈ। ਲੜਕੀ ਅਠੱਤੀ ਤੋਂ ਚਾਲੀ ਬਿਆਲੀ ਸਾਲ ਦੀ ਉਮਰ ਤੱਕ ਹੋਵੇ ਜੀ। ਲੜਕੀ ਚਾਹੇ ਅਨਮੈਰਿਡ ਹੋਵੇ, ਚਾਹੇ ਸ਼ੋਰਟ ਟਾਈਮ ਡਿਵੋਰਸ ਹੋਵੇ, ਚਾਹੇ ਉਹ ਵਿਡੋ ਹੋਵੇ ਜੀ। ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਲਾਲ ਪੱਟੀ ਦੇ ਵਿੱਚ ਪਰਿਵਾਰਿਕ ਮੈਂਬਰ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਫੋਨ 'ਤੇ ਗੱਲਬਾਤ ਕਰ ਸਕਦੇ ਹੋ ਜੀ। ਅੱਜ ਦਾ ਅਗਲਾ ਰਿਸ਼ਤਾ ਹੈ ਜੀ, ਉਹ ਵੀ ਲੜਕੇ ਦਾ ਜੋ ਕਿ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦਾ ਹੈ ਜੀ। ਲੜਕੇ ਦਾ ਪਰਿਵਾਰ ਲੁਧਿਆਣਾ ਡਿਸਟ੍ਰਿਕਟ ਤੋਂ ਬਿਲੋਂਗ ਕਰਦਾ ਹੈ ਜੀ। ਲੜਕੇ ਦਾ ਜਨਮ ਉੱਨੀ ਸੌ ਪਚਾਨਵੇਂ ਸੰਨ ਦਾ ਹੈ ਜੀ। ਲੜਕੇ ਦਾ ਕੱਦ ਪੰਜ ਫੁੱਟ ਦਸ ਇੰਚ ਹੈ ਜੀ। ਲੜਕੇ ਨੇ ਬਹੁਤ ਹੀ ਵਧੀਆ ਸਟੱਡੀ ਹਾਸਿਲ ਕੀਤੀ ਹੋਈ ਹੈ ਜੀ, BCom, M B A plus ਨਾਲ ਬੈਂਕਿੰਗ ਲਾਈਨ ਦਾ ਕੋਰਸ ਵੀ ਕੀਤਾ ਹੋਇਆ ਜੀ। ਲੜਕਾ ਇਸ ਟਾਈਮ ਖੁਦ ਪ੍ਰਾਈਵੇਟ ਜੋਬ 'ਤੇ ਕੰਮ ਕਰ ਰਿਹਾ ਜੀ, ਬੈਂਕਿੰਗ ਲਾਈਨ ਦੇ ਵਿੱਚ, ਬਹੁਤ ਹੀ ਵਧੀਆ ਚੰਗੇ ਪੈਕੇਜ 'ਤੇ ਜੀ। ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ, ਤਾਂ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ ਜੋ ਕਿ ਹਾਊਸ ਵਾਈਫ ਹਨ, ਇਸ ਦੇ ਪਿਤਾ ਸ਼੍ਰੀ ਹਨ ਜੋ ਕਿ ਬਿਜ਼ਨਸਮੈਨ ਹਨ ਜੀ। ਲੜਕੇ ਦੀ ਭੈਣ ਨਹੀਂ ਹੈ ਜੀ। ਲੜਕੇ ਦੇ ਦੋ ਭਰਾ ਹਨ ਜੋ ਕਿ ਮੈਰਿਡ ਹਨ, ਇੱਕ ਆਸਟ੍ਰੇਲੀਆ ਦੇ ਵਿੱਚ ਹੈ, ਇੱਕ ਕੈਨੇਡਾ ਦੇ ਵਿੱਚ ਹੈ ਜੀ। ਆਪਣੇ ਪਰਿਵਾਰ ਦੇ ਨਾਲ ਬਹੁਤ ਹੀ ਵਧੀਆ ਸੈਟਲ ਹੈ ਜੀ। ਇਸ ਪਰਿਵਾਰ ਨੂੰ ਲੜਕੀ ਦੀ ਭਾਲ ਹੈ ਜੋ ਕਿ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦੀ ਹੋਵੇ ਔਰ ਲੜਕੀ ਪੜ੍ਹੀ ਲਿਖੀ ਹੋਵੇ, ਚਾਹੇ ਉਹ ਬੈਂਕਿੰਗ ਲਾਈਨ ਦੇ ਵਿੱਚ ਹੋਵੇ, ਚਾਹੇ ਉਹ teaching ਲਾਈਨ ਦੇ ਵਿੱਚ ਹੋਵੇ ਜੀ। ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਲਾਲ ਪੱਟੀ ਦੇ ਵਿੱਚ ਪਰਿਵਾਰਿਕ ਮੈਂਬਰ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਫੋਨ ਤੇ ਗੱਲਬਾਤ ਕਰ ਸਕਦੇ ਹੋ ਜੀ। ਅੱਜ ਦਾ ਅਗਲਾ ਰਿਸ਼ਤਾ ਹੈ ਜੀ, ਉਹ ਵੀ ਲੜਕੇ ਦਾ ਜੋ ਕਿ N R I U K ਦੇ ਵਿੱਚ ਵਰਕ ਪਰਮਿਟ ਤੇ ਹੈ ਜੀ। ਲੜਕਾ ਰਵਿਦਾਸੀਆ ਪਰਿਵਾਰ ਤੋਂ ਬਿਲੋਂਗ ਕਰਦਾ ਹੈ ਜੀ। ਲੜਕੇ ਦਾ ਪਰਿਵਾਰ ਨਵਾਂ ਸ਼ਹਿਰ ਡਿਸਟ੍ਰਿਕਟ ਤੋਂ ਬਿਲੋਂਗ ਕਰਦਾ ਹੈ ਜੀ। ਲੜਕੇ ਨੇ ਬਹੁਤ ਹੀ ਵਧੀਆ ਸਟੱਡੀ ਹਾਸਿਲ ਕੀਤੀ ਹੋਈ ਹੈ ਜੀ, ਬਿਜ਼ਨਸ ਮੈਨੇਜਮੈਂਟ ਦੇ ਵਿੱਚ ਡਿਗਰੀ ਹਾਸਲ ਕੀਤੀ ਹੋਈ ਹੈ ਜੀ। ਲੜਕਾ ਇਸ ਟਾਈਮ ਯੂਕੇ ਦੇ ਵਿੱਚ ਵਰਕ ਪਰਮਿਟ ਤੇ ਜੋਬ ਕਰ ਰਿਹਾ, ਬਹੁਤ ਹੀ ਵਧੀਆ ਚੰਗੇ ਪੈਕੇਜ ਤੇ ਜੀ। ਲੜਕੇ ਦਾ ਜਨਮ ਉੱਨੀ ਸੌ ਨੜਿਨਵੇਂ ਸੰਨ ਦਾ ਹੈ ਜੀ। ਲੜਕੇ ਦਾ ਕੱਦ ਪੰਜ ਫੁੱਟ ਗਿਆਰਾਂ ਇੰਚ ਹੈ ਜੀ। ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ, ਤਾਂ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ ਜੋ ਕਿ ਹਾਊਸ ਵਾਈਫ ਹਨ, ਇਸ ਦੇ ਪਿਤਾ ਸ਼੍ਰੀ ਹਨ ਜੋ ਕਿ ਦੁਬਈ ਦੇ ਵਿੱਚ ਆਪਣੇ ਬਿਜ਼ਨਸ ਵਿੱਚ ਬਹੁਤ ਹੀ ਵਧੀਆ ਸੈਟਲ ਹਨ ਜੀ। ਲੜਕੇ ਨੂੰ ਛੇ ਸਾਲ ਹੋ ਗਏ ਹਨ ਜੀ ਯੂਕੇ ਦੇ ਵਿੱਚ। ਲੜਕੇ ਦੀ ਭੈਣ ਨਹੀਂ ਹੈ ਜੀ। ਲੜਕੇ ਦਾ ਇੱਕ ਭਰਾ ਹੈ ਜੋ ਕਿ ਅਨਮੈਰਿਡ, ਉਹ ਕੈਨੇਡਾ ਦੇ ਵਿੱਚ ਸਟੱਡੀ ਵੀਜ਼ੇ 'ਤੇ ਹੈ ਜੀ। ਇਸ ਪਰਿਵਾਰ ਨੂੰ ਲੜਕੀ ਦੀ ਭਾਲ ਹੈ ਜੋ ਕਿ ਰਵਿਦਾਸੀਆ ਪਰਿਵਾਰ ਤੋਂ ਜਾਂ ਤਾਂ ਬਿਲੋਂਗ ਕਰਦੀ ਹੋਵੇ ਜਾਂ ਲੜਕੀ ਕਿਸੇ ਵੀ ਪਰਿਵਾਰ ਤੋਂ ਬਿਲੋਂਗ ਕਰਦੀ ਹੋਵੇ ਜੀ। ਪਰਿਵਾਰ ਨੂੰ ਜਾਤੀ ਬੰਧਨ ਨਹੀਂ ਹੈ ਜੀ। ਲੜਕੀ ਯੂਕੇ ਦੇ ਵਿੱਚ ਪੀ ਆਰ ਹੋਵੇ ਜਾਂ ਉੱਥੋਂ ਦੀ ਸਿਟੀਜ਼ਨ ਹੋਵੇ ਜੀ, ਜਾਂ ਉੱਥੋਂ ਦੇ ਵਰਕ ਪਰਮਿਟ 'ਤੇ ਹੋਵੇ ਜੀ। ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਪਰਿਵਾਰਿਕ ਮੈਂਬਰ ਦਾ ਨੰਬਰ ਹੈ ਜੀ ਲਾਲ ਪੱਟੀ ਵਿੱਚ, ਤੁਸੀਂ ਡਾਇਰੈਕਟ ਫੋਨ 'ਤੇ ਗੱਲਬਾਤ ਕਰ ਸਕਦੇ ਹੋ ਜੀ। ਅੱਜ ਦਾ ਅਗਲਾ ਰਿਸ਼ਤਾ ਹੈ ਜੀ, ਉਹ ਵੀ ਲੜਕੇ ਦਾ ਜੋ ਕਿ ਹਿੰਦੂ ਸਿੱਖ ਪਰਿਵਾਰ ਤੋਂ ਬਿਲੋਂਗ ਕਰਦਾ ਹੈ ਜੀ। ਲੜਕੇ ਦਾ ਪਰਿਵਾਰ ਫਿਰੋਜ਼ਪੁਰ ਡਿਸਟ੍ਰਿਕਟ ਤੋਂ ਬਿਲੋਂਗ ਕਰਦਾ ਹੈ ਜੀ। ਲੜਕੇ ਦਾ ਜਨਮ ਉੱਨੀ ਸੌ ਪਚਾਨਵੇਂ ਸੰਨ ਦਾ ਹੈ ਜੀ। ਲੜਕੇ ਦਾ ਕੱਦ ਪੰਜ ਫੁੱਟ ਗਿਆਰਾਂ ਇੰਚ ਹੈ ਜੀ। ਲੜਕੇ ਨੇ ਬੀ ਡੀ ਐਸ ਡਾਕਟਰ ਦੀ ਸਟੱਡੀ ਹਾਸਿਲ ਕੀਤੀ ਹੋਈ ਹੈ ਜੀ। ਲੜਕਾ ਇਸ ਟਾਈਮ ਖੁਦ ਆਪਣਾ ਪ੍ਰਾਈਵੇਟ ਕਲੀਨਿਕ ਦਾ ਕੰਮ ਕਰਦਾ ਹੈ ਜੀ, ਜੋ ਕਿ ਡੈਂਟਲ ਦੇ ਕਲੀਨਿਕ ਦਾ ਹੈ ਜੀ। ਗੱਲ ਕਰਦੇ ਹਾਂ ਅਗਰ ਇਸਦੇ ਪਰਿਵਾਰ ਦੀ, ਤਾਂ ਇਸਦੇ ਪਰਿਵਾਰ ਦੇ ਵਿੱਚ ਇਸਦੇ ਮਾਤਾ ਸ਼੍ਰੀ ਹਨ ਜੋ ਕਿ ਹਾਊਸ ਵਾਈਫ ਹਨ, ਇਸਦੇ ਪਿਤਾ ਸ਼੍ਰੀ ਹਨ, ਉਹ ਵੀ ਡਾਕਟਰ ਹਨ ਜੀ।
ਉਹਨਾਂ ਨੇ ਵੀ ਡਾਕਟਰ ਡੈਂਟਲ ਦੀ ਕਲੀਨਿਕ ਹਾਸਲ ਡਿਗਰੀ ਹਾਸਲ ਕੀਤੀ ਹੋਈ ਹੈ ਜੀ। ਉਹਨਾਂ ਦਾ ਖੁਦ ਦਾ ਵੀ ਜੀ ਇੱਕ ਕਲੀਨਿਕ ਹੈ। ਲੜਕੇ ਦੀ ਭੈਣ ਨਹੀਂ ਹੈ ਜੀ। ਲੜਕੇ ਦਾ ਇੱਕ ਭਰਾ ਹੈ ਜੋ ਕਿ ਅਨਮੈਰਿਡ ਹੈ, ਉਹ ਵੀ ਦਿੱਲੀ ਦੇ ਵਿੱਚ ਬਹੁਤ ਹੀ ਵਧੀਆ ਹੋਲਸੇਲ ਮਾਰਕੀਟ ਦਾ ਆਪਣਾ ਕੰਮ ਕਰਦਾ ਹੈ, ਖੁਦ ਦੇ ਆਪਣੇ ਬਿਜ਼ਨਸ ਦੇ ਵਿੱਚ ਬਹੁਤ ਹੀ ਵਧੀਆ ਸੈਟਲ ਹੈ ਜੀ। ਇਸ ਪਰਿਵਾਰ ਨੂੰ ਲੜਕੀ ਦੀ ਭਾਲ ਹੈ। ਲੜਕੀ ਜਨਰਲ ਕਾਸਟ ਤੋਂ ਬਿਲੋਂਗ ਕਰਦੀ ਹੋਵੇ ਜਾਂ ਲੜਕੀ ਸਿੱਖ ਹਿੰਦੂ ਸਿੱਖ ਪਰਿਵਾਰ ਤੋਂ ਬਿਲੋਂਗ ਕਰਦੀ ਹੋਵੇ ਜੀ। ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਲਾਲ ਪੱਟੀ ਦੇ ਵਿੱਚ ਪਰਿਵਾਰਿਕ ਮੈਂਬਰ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਫੋਨ ਤੇ ਗੱਲਬਾਤ ਕਰ ਸਕਦੇ ਹੋ ਜੀ। ਅੱਜ ਦਾ ਅਗਲਾ ਰਿਸ਼ਤਾ ਹੈ ਜੀ, ਉਹ ਵੀ ਲੜਕੀ ਦਾ ਹੈ, ਜੋ ਕਿ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦੀ ਹੈ ਜੀ। ਲੜਕੀ ਦਾ ਪਰਿਵਾਰ ਮੋਗਾ ਡਿਸਟ੍ਰਿਕਟ ਤੋਂ ਬਿਲੋਂਗ ਕਰਦਾ ਹੈ ਜੀ। ਲੜਕੀ ਦਾ ਸ਼ੋਰਟ ਟਾਈਮ ਡਿਵੋਰਸ ਹੋ ਚੁੱਕਾ ਹੋਇਆ ਜੀ। ਲੜਕੀ ਦਾ ਜਨਮ ਉੱਨੀ ਸੌ ਇਕਾਨਵੇਂ ਸੰਨ ਦਾ ਹੈ ਜੀ। ਲੜਕੀ ਦਾ ਕੱਦ ਪੰਜ ਫੁੱਟ ਦੋ ਇੰਚ ਹੈ ਜੀ। ਲੜਕੀ ਹਿੰਦੂ ਅਰੋੜਾ ਪਰਿਵਾਰ ਤੋਂ ਬਿਲੋਂਗ ਕਰਦੀ ਹੈ ਜੀ। ਲੜਕੀ ਨੇ ਸਟੱਡੀ ਦੇ ਵਿੱਚ ਜੀ M S C math plus B Ed plus ਨਾਲ ਹੋਰ ਵੀ ਚੰਗੀ ਡਿਗਰੀ ਹਾਸਲ ਕੀਤੀ ਹੋਈ ਹੈ ਜੀ। ਲੜਕੀ ਦੇ ਕੋਲ ਜੀ ਇਸ ਟਾਈਮ ਦੋ ਜਾਂ ਤਿੰਨ ਸਾਲ ਦਾ ਇੱਕ ਬੇਟਾ ਵੀ ਹੈ ਜੀ। ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ ਤੇ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ ਜੋ ਕਿ ਹਾਊਸ ਵਾਈਫ ਹਨ, ਇਸ ਦੇ ਪਿਤਾ ਸ਼੍ਰੀ ਹਨ ਜੋ ਕਿ ਬਿਜ਼ਨਸਮੈਨ ਹਨ ਜੀ। ਲੜਕੀ ਦੀ ਭੈਣ ਨਹੀਂ ਹੈ ਜੀ। ਲੜਕੀ ਦਾ ਇੱਕ ਭਰਾ ਹੈ ਜੋ ਕਿ ਅਨਮੈਰਿਡ ਹੈ, ਉਹ ਆਪਣਾ ਸ਼ੋਪ ਤੇ ਕੰਮ ਕਰਦਾ ਹੈ, ਖੁਦ ਦੇ ਬਿਜ਼ਨਸ ਵਿੱਚ ਸੈਟਲ ਹੈ ਜੀ। ਇਸ ਪਰਿਵਾਰ ਨੂੰ ਲੜਕੇ ਦੀ ਭਾਲ ਹੈ, ਲੜਕਾ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦਾ ਹੋਵੇ ਜੀ। ਲੜਕੇ ਦਾ ਪਰਿਵਾਰ ਸ਼ੁੱਧ ਵੈਸ਼ਨੋ ਪਰਿਵਾਰ ਹੋਵੇ ਜੀ, ਕਿਉਂਕਿ ਲੜਕੀ ਦਾ ਪਰਿਵਾਰ ਰਾਧਾ ਸੁਆਮੀ ਪਰਿਵਾਰ ਹੈ ਜੀ। ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ ਸੱਤ ਸੌ ਪਚਾਨਵੇਂ ਅਠਾਸੀ ਤਿੰਨ ਸੌ ਦਸ 'ਤੇ ਜੀ। ਅੱਜ ਦਾ ਅਗਲਾ ਰਿਸ਼ਤਾ ਹੈ ਜੀ, ਉਹ ਵੀ ਲੜਕੀ ਦਾ ਜੋ ਕਿ ਜੱਟ ਸਿੱਖ ਪਰਿਵਾਰ ਤੋਂ ਬਿਲੋਂਗ ਕਰਦੀ ਹੈ ਜੀ। ਲੜਕੀ ਦਾ ਪਰਿਵਾਰ ਤਰਨਤਾਰਨ ਡਿਸਟ੍ਰਿਕਟ ਤੋਂ ਬਿਲੋਂਗ ਕਰਦਾ ਹੈ ਜੀ। ਲੜਕੀ ਦਾ ਜਨਮ ਉੱਨੀ ਸੌ ਨੜਿਨਵੇਂ ਸੰਨ ਦਾ ਹੈ ਜੀ। ਲੜਕੀ ਦਾ ਕੱਦ ਪੰਜ ਫੁੱਟ ਅੱਠ ਇੰਚ ਹੈ ਜੀ। ਲੜਕੀ ਨੇ ਜੀ ਐਨ ਐਮ ਨਰਸਿੰਗ ਦੀ ਸਟੱਡੀ ਹਾਸਿਲ ਕੀਤੀ ਹੋਈ ਹੈ ਜੀ। ਲੜਕੀ ਦੇ ਪਰਿਵਾਰ ਦੀ ਗੋਤ ਢਿੱਲੋਂ ਹੈ ਜੀ। ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ ਤੇ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਪਿਤਾ ਸ਼੍ਰੀ ਹਨ ਜੋ ਕਿ ਖੇਤੀਬਾੜੀ ਨੂੰ ਦੇਖਦੇ ਹਨ ਜੀ, ਔਰ ਲੜਕੀ ਦੇ ਪਿਤਾ ਸ਼੍ਰੀ ਦਾ ਜੀ ਡੇਅਰੀ ਫਾਰਮ ਦਾ ਕੰਮ ਵੀ ਹੈ ਜੀ। ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ ਤੇ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ ਜੋ ਕਿ ਉਹ ਹਾਊਸ ਵਾਈਫ ਹਨ। ਲੜਕੀ ਦੀ ਭੈਣ ਨਹੀਂ ਹੈ ਜੀ। ਲੜਕੀ ਦਾ ਇੱਕ ਭਰਾ ਹੈ ਜੋ ਕਿ ਹੈਂਡੀਕੈਪ ਹੈ ਜੀ। ਇਸ ਪਰਿਵਾਰ ਦੇ ਕੋਲ ਜੀ ਅੱਠ ਕਿੱਲੇ ਜ਼ਮੀਨ ਵੀ ਆਉਂਦੀ ਹੈ ਜੀ। ਇਸ ਪਰਿਵਾਰ ਨੂੰ ਲੜਕੇ ਦੀ ਭਾਲ ਹੈ ਜੋ ਕਿ ਜੱਟ ਸਿੱਖ ਪਰਿਵਾਰ ਤੋਂ ਬਿਲੋਂਗ ਕਰਦਾ ਹੋਵੇ।
ਔਰ ਲੜਕਾ ਚੰਗਾ ਪੜ੍ਹਿਆ ਲਿਖਿਆ ਹੋਵੇ, ਲੜਕੇ ਦਾ ਪਰਿਵਾਰ ਮਾਝੇ ਏਰੀਏ ਨੂੰ ਬਿਲੋਂਗ ਕਰਦਾ ਹੋਵੇ ਜੀ। ਇਸ ਰਿਸ਼ਤੇ ਨੂੰ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਲਾਲ ਪੱਟੀ ਦੇ ਵਿੱਚ ਪਰਿਵਾਰਿਕ ਮੈਂਬਰ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਫੋਨ ਤੇ ਗੱਲਬਾਤ ਕਰ ਸਕਦੇ ਹੋ ਜੀ। ਅੱਜ ਦਾ ਅਗਲਾ ਰਿਸ਼ਤਾ ਹੈ ਜੀ, ਉਹ ਵੀ ਲੜਕੀ ਦਾ ਹੈ, ਜੋ ਕਿ ਕੈਨੇਡਾ ਦੇ ਵਿੱਚ ਪੀਆਰ ਹੈ ਜੀ। ਲੜਕੀ ਦਾ ਪਰਿਵਾਰ ਬਠਿੰਡਾ ਡਿਸਟ੍ਰਿਕਟ ਤੋਂ ਬਿਲੋਂਗ ਕਰਦਾ ਹੈ ਜੀ। ਲੜਕੀ ਦਾ ਜਨਮ ਉੱਨੀ ਸੌ ਨੜਿਨਵੇਂ ਸੰਨ ਦਾ ਹੈ ਜੀ। ਲੜਕੀ ਦਾ ਕੱਦ ਪੰਜ ਫੁੱਟ ਪੰਜ ਇੰਚ ਹੈ ਜੀ। ਲੜਕੀ ਨੇ ਬਹੁਤ ਹੀ ਵਧੀਆ ਸਟੱਡੀ ਹਾਸਿਲ ਕੀਤੀ ਹੋਈ ਹੈ ਜੀ। ਲੜਕੀ ਇਸ ਟਾਈਮ ਕੈਨੇਡਾ ਦੇ ਵਿੱਚ ਕੈਲਗਰੀ ਦੇ ਵਿੱਚ ਹੈ ਜੀ। ਲੜਕੀ ਇਸ ਟਾਈਮ ਪ੍ਰਾਈਵੇਟ ਜੋਬ ਤੇ ਕੰਮ ਕਰ ਰਹੀ ਹੈ ਜੀ, ਜੋ ਕਿ ਬਹੁਤ ਹੀ ਵਧੀਆ ਚੰਗੇ ਪੈਕੇਜ ਤੇ ਜੀ। ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ ਤਾਂ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ, ਜੋ ਕਿ ਹਾਊਸ ਵਾਈਫ ਹਨ। ਇਸ ਦੇ ਪਿਤਾ ਸ਼੍ਰੀ ਹਨ, ਜੋ ਕਿ ਖੇਤੀਬਾੜੀ ਨੂੰ ਦੇਖਦੇ ਹਨ ਜੀ। ਇਸ ਪਰਿਵਾਰ ਦੇ ਕੋਲ ਜੀ ਵੀਹ ਕਿੱਲੇ ਜ਼ਮੀਨ ਵੀ ਆਉਂਦੀ ਹੈ ਜੀ, ਪਲੱਸ ਨਾਲ ਸ਼ਹਿਰੀ ਪ੍ਰਾਪਰਟੀ ਹੈ ਜੀ। ਲੜਕੀ ਦੀ ਇੱਕ ਭੈਣ ਹੈ ਜੋ ਕਿ ਅਨਮੈਰਿਡ, ਉਹ ਵੀ ਕੈਨੇਡਾ ਦੇ ਵਿੱਚ ਹੈ ਜੀ। ਲੜਕੀ ਦਾ ਇੱਕ ਭਰਾ ਹੈ ਜੋ ਕਿ ਅਨਮੈਰਿਡ ਹੈ ਜੀ, ਉਹ ਵੀ ਕੈਨੇਡਾ ਦੇ ਵਿੱਚ ਹੈ ਜੀ। ਇਸ ਪਰਿਵਾਰ ਨੂੰ ਲੜਕੇ ਦੀ ਭਾਲ ਹੈ ਜੋ ਕਿ ਜੱਟ ਸਿੱਖ ਪਰਿਵਾਰ ਤੋਂ ਬਿਲੋਂਗ ਕਰਦਾ ਹੋਵੇ ਜੀ। ਲੜਕਾ ਚੰਗਾ ਪੜ੍ਹਿਆ ਲਿਖਿਆ ਹੋਵੇ, ਉਹ ਕੈਨੇਡਾ ਦੇ ਵਿੱਚ ਚਾਹੇ ਪੀਆਰ ਹੋਵੇ ਜਾਂ ਉੱਥੋਂ ਦਾ ਸਿਟੀਜ਼ਨ ਹੋਵੇ ਜੀ। ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ ਸੱਤ ਸੌ ਪਚਾਨਵੇਂ ਅਠਾਸੀ ਤਿੰਨ ਸੌ ਦਸ ਤੇ ਜੀ। ਅੱਜ ਦਾ ਅਗਲਾ ਰਿਸ਼ਤਾ ਹੈ ਜੀ, ਉਹ ਵੀ ਲੜਕੀ ਦਾ ਜੋ ਕਿ ਐਨ ਆਰ ਆਈ ਕੈਨੇਡਾ ਦੇ ਵਿੱਚ ਸਟੱਡੀ ਵੀਜ਼ੇ ਤੇ ਹੈ ਜੀ। ਲੜਕੀ ਨੇ ਵਰਕ ਪਰਮਿਟ ਦੀ ਫਾਈਲ ਲਗਾਈ ਹੋਈ ਹੈ ਜੀ। ਲੜਕੀ ਜੱਟ ਸਿੱਖ ਪਰਿਵਾਰ ਤੋਂ ਬਿਲੋਂਗ ਕਰਦੀ ਹੈ ਜੀ। ਲੜਕੀ ਦਾ ਪਰਿਵਾਰ ਪਟਿਆਲਾ ਡਿਸਟ੍ਰਿਕਟ ਤੋਂ ਬਿਲੋਂਗ ਕਰਦਾ ਹੈ ਜੀ। ਲੜਕੀ ਦਾ ਜਨਮ ਉੱਨੀ ਸੌ ਚੁਰਾਨਵੇਂ ਸੰਨ ਦਾ ਹੈ ਜੀ। ਲੜਕੀ ਦਾ ਕੱਦ ਪੰਜ ਫੁੱਟ ਪੰਜ ਇੰਚ ਹੈ ਜੀ। ਲੜਕੀ ਨੇ ਸਟੱਡੀ ਦੇ ਵਿੱਚ ਜੀ M S C physics plus ਨਾਲ ਹੋਰ ਵੀ ਡਿਗਰੀ ਤੇ ਕੋਰਸ ਹਾਸਲ ਕੀਤੇ ਹੋਏ ਹਨ ਜੀ। ਲੜਕੀ ਇਸ ਟਾਈਮ ਖੁਦ ਪ੍ਰਾਈਵੇਟ ਜੋਬ ਤੇ ਕੰਮ ਕਰ ਰਹੀ ਹੈ ਜੀ, ਨਾਲ ਪਲੱਸ ਆਪਣੀ ਸਟੱਡੀ ਵੀ ਕੰਪਲੀਟ ਕਰ ਰਹੀ ਹੈ ਜੀ। ਲੜਕੀ ਇਸ ਟਾਈਮ ਟੋਰਾਂਟੋ ਸ਼ਹਿਰ ਦੇ ਵਿੱਚ ਹੈ ਜੀ। ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ ਤਾਂ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ ਜੋ ਕਿ ਹਾਊਸ ਵਾਈਫ ਹਨ, ਇਸ ਦੇ ਪਿਤਾ ਸ਼੍ਰੀ ਹਨ ਜੋ ਕਿ ਖੇਤੀਬਾੜੀ ਨੂੰ ਦੇਖਦੇ ਹਨ ਜੀ। ਲੜਕੀ ਦੀ ਇੱਕ ਭੈਣ ਹੈ ਜੋ ਕਿ ਮੈਰਿਡ ਹੈ, ਉਹ ਨਿਊਜ਼ੀਲੈਂਡ ਦੇ ਵਿੱਚ ਆਪਣੇ ਪਰਿਵਾਰ ਦੇ ਨਾਲ ਬਹੁਤ ਹੀ ਵਧੀਆ ਸੈਟਲ ਹੈ ਜੀ। ਲੜਕੀ ਦਾ ਇੱਕ ਭਰਾ ਹੈ ਜੋ ਕਿ ਕੈਨੇਡਾ ਦੇ ਵਿੱਚ, ਉਹ ਵੀ ਵਰਕ ਪਰਮਿਟ ਤੇ ਹੈ ਜੀ। ਇਸ ਪਰਿਵਾਰ ਦੇ ਹਿੱਸੇ ਜੀ ਦਸ ਕਿੱਲੇ ਜ਼ਮੀਨ ਵੀ ਆਉਂਦੀ ਹੈ ਜੀ। ਇਸ ਪਰਿਵਾਰ ਨੂੰ ਲੜਕੇ ਦੀ ਭਾਲ ਹੈ ਜੋ ਕਿ ਜੱਟ ਸਿੱਖ ਪਰਿਵਾਰ ਤੋਂ ਬਿਲੋਂਗ ਕਰਦਾ ਹੋਵੇ। ਲੜਕਾ ਪਟਿਆਲਾ ਏਰੀਏ ਦੇ ਆਸ-ਪਾਸ ਤੋਂ ਬਿਲੋਂਗ ਕਰਦਾ ਹੋਵੇ, ਮਾਲਵੇ ਏਰੀਏ ਨੂੰ ਪਹਿਲ ਹੈ ਜੀ। ਇਸ ਪਰਿਵਾਰ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਲਾਲ ਪੱਟੇ ਦੇ ਵਿੱਚ ਪਰਿਵਾਰਿਕ ਮੈਂਬਰ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਫੋਨ ਤੇ ਗੱਲਬਾਤ ਕਰ ਸਕਦੇ ਹੋ ਜੀ।
ਅੱਜ ਦਾ ਅਗਲਾ ਰਿਸ਼ਤਾ ਹੈ ਜੀ, ਉਹ ਵੀ ਲੜਕੀ ਦਾ, ਜੋ ਕਿ ਖੱਤਰੀ ਸਿੱਖ ਪਰਿਵਾਰ ਤੋਂ ਬਿਲੋਂਗ ਕਰਦੀ ਹੈ ਜੀ। ਲੜਕੀ ਐਨ ਆਰ ਆਈ ਆਸਟ੍ਰੇਲੀਆ ਦੇ ਵਿੱਚ ਸਿਟੀਜ਼ਨ ਹੈ ਜੀ। ਲੜਕੀ ਦਾ ਪਰਿਵਾਰ ਦਿੱਲੀ ਸਿਟੀ ਤੋਂ ਬਿਲੋਂਗ ਕਰਦਾ ਹੈ ਜੀ। ਲੜਕੀ ਦਾ ਜਨਮ ਉੱਨੀ ਸੌ ਨੱਬੇ ਸੰਨ ਦਾ ਹੈ ਜੀ। ਲੜਕੀ ਦਾ ਕੱਦ ਪੰਜ ਫੁੱਟ ਤਿੰਨ ਇੰਚ ਹੈ ਜੀ। ਲੜਕੀ ਇਸ ਟਾਈਮ ਮੈਲਬੌਰਨ ਸਿਟੀ ਦੇ ਵਿੱਚ ਆਸਟ੍ਰੇਲੀਆ ਦੇ ਵਿੱਚ ਰਹਿ ਰਹੀ ਹੈ ਜੀ। ਲੜਕੀ ਨੇ ਬਹੁਤ ਹੀ ਵਧੀਆ ਸਟੱਡੀ ਹਾਸਲ ਕੀਤੀ ਹੋਈ ਹੈ ਜੀ ਅਕਾਊਂਟਸ ਦੇ ਵਿੱਚ ਜੀ। ਲੜਕੀ ਇਸ ਟਾਈਮ ਆਸਟ੍ਰੇਲੀਆ ਦੇ ਵਿੱਚ ਪ੍ਰਾਈਵੇਟ ਜੋਬ 'ਤੇ ਕੰਮ ਕਰ ਰਹੀ ਹੈ, ਬਹੁਤ ਹੀ ਵਧੀਆ ਚੰਗੇ ਪੈਕੇਜ 'ਤੇ ਜੀ। ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ, ਤਾਂ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ ਜੋ ਕਿ ਹਾਊਸ ਵਾਈਫ ਹਨ, ਇਸ ਦੇ ਪਿਤਾ ਸ਼੍ਰੀ ਹਨ ਜੋ ਕਿ ਬਿਜ਼ਨਸਮੈਨ ਹਨ ਜੀ। ਲੜਕੀ ਦੀਆਂ ਦੋ ਭੈਣਾਂ ਹਨ ਜੋ ਕਿ ਮੈਰਿਡ ਹਨ, ਉਹ ਆਸਟ੍ਰੇਲੀਆ ਦੇ ਵਿੱਚ ਹਨ। ਉਹ ਆਪਣੇ ਪਰਿਵਾਰ ਦੇ ਵਿੱਚ ਬਹੁਤ ਹੀ ਵਧੀਆ ਰਾਜੀ ਖੁਸ਼ੀ ਹਨ ਜੀ, ਆਪਣੇ ਪਰਿਵਾਰ ਦੇ ਨਾਲ ਰਹਿ ਰਹੀ ਹਨ ਜੀ। ਲੜਕੀ ਦਾ ਇੱਕ ਭਰਾ ਜੋ ਕਿ ਅਨਮੈਰਿਡ ਹੈ ਜੀ। ਇਸ ਪਰਿਵਾਰ ਨੂੰ ਜੀ ਲੜਕੇ ਦੀ ਭਾਲ ਹੈ ਜੋ ਕਿ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦਾ ਹੋਵੇ, ਲੜਕਾ ਹਿੰਦੂ ਖੱਤਰੀ ਸਿੱਖ ਪਰਿਵਾਰ ਤੋਂ ਬਿਲੋਂਗ ਕਰਦਾ ਹੋਵੇ। ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਪਰਿਵਾਰਿਕ ਮੈਂਬਰ ਦਾ ਨੰਬਰ ਹੈ ਜੀ ਲਾਲ ਪੱਟੇ ਦੇ ਵਿੱਚ, ਤੁਸੀਂ ਡਾਇਰੈਕਟ ਫੋਨ 'ਤੇ ਗੱਲਬਾਤ ਕਰ ਸਕਦੇ ਹੋ ਜੀ। ਅੱਜ ਦਾ ਅਗਲਾ ਰਿਸ਼ਤਾ ਹੈ ਜੀ, ਉਹ ਵੀ ਲੜਕੇ ਦਾ, ਜੋ ਕਿ ਐਨ ਆਰ ਆਈ ਕੈਨੇਡਾ ਦੇ ਵਿੱਚ ਪੀ ਆਰ ਹੈ ਜੀ। ਲੜਕਾ ਕੈਨੇਡਾ ਦੇ ਵਿੱਚ ਸਿਟੀਜ਼ਨ ਹੈ ਜੀ। ਲੜਕਾ ਜੱਟ ਸਿੱਖ ਪਰਿਵਾਰ ਤੋਂ ਬਿਲੋਂਗ ਕਰਦਾ ਹੈ ਜੀ। ਲੜਕੇ ਦਾ ਪਰਿਵਾਰ ਖੰਨਾ ਡਿਸਟ੍ਰਿਕਟ ਤੋਂ ਬਿਲੋਂਗ ਕਰਦਾ ਹੈ ਜੀ। ਲੜਕੇ ਦਾ ਜਨਮ ਉੱਨੀ ਸੌ ਇਕਾਨਵੇਂ ਸੰਨ ਦਾ ਹੈ ਜੀ। ਲੜਕੇ ਦਾ ਕੱਦ ਪੰਜ ਫੁੱਟ ਗਿਆਰਾਂ ਇੰਚ ਹੈ ਜੀ। ਲੜਕੇ ਨੇ ਬਹੁਤ ਹੀ ਵਧੀਆ ਸਟੱਡੀ ਹਾਸਿਲ ਕੀਤੀ ਹੋਈ ਹੈ ਜੀ। ਲੜਕਾ ਇਸ ਟਾਈਮ ਖੁਦ ਪ੍ਰਾਈਵੇਟ ਜੋਬ 'ਤੇ ਕੰਮ ਕਰਦਾ ਹੈ ਜੀ, ਬਹੁਤ ਹੀ ਵਧੀਆ ਚੰਗੇ ਪੈਕੇਜ 'ਤੇ ਜੀ। ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ, ਤਾਂ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ ਜੋ ਕਿ ਹਾਊਸ ਵਾਈਫ ਹਨ। ਲੜਕੇ ਦੇ ਪਿਤਾ ਸ਼੍ਰੀ ਹਨ ਜੋ ਕਿ ਟਰਾਂਸਪੋਰਟ ਦਾ ਬਿਜ਼ਨਸ ਕਰਦੇ ਹਨ ਜੀ, ਇੰਡੀਆ ਦੇ ਵਿੱਚ ਬਹੁਤ ਹੀ ਵਧੀਆ ਜੀ। ਲੜਕੇ ਦੀ ਭੈਣ ਨਹੀਂ ਹੈ ਜੀ। ਲੜਕੇ ਦਾ ਇੱਕ ਭਰਾ ਹੈ, ਉਹ ਵੀ ਕੈਨੇਡਾ ਦੇ ਵਿੱਚ ਪੀ ਆਰ ਹੈ ਜੀ। ਇਸ ਪਰਿਵਾਰ ਨੂੰ ਲੜਕੀ ਦੀ ਭਾਲ ਹੈ ਜੋ ਕਿ ਜੱਟ ਸਿੱਖ ਪਰਿਵਾਰ ਤੋਂ ਬਿਲੋਂਗ ਕਰਦੀ ਹੋਵੇ ਜੀ। ਲੜਕੀ ਚਾਹੇ ਕੈਨੇਡਾ ਦੇ ਵਿੱਚ ਵਰਕ ਪਰਮਿਟ 'ਤੇ ਹੋਵੇ, ਚਾਹੇ ਉਹ ਪੀ ਆਰ ਹੋਵੇ ਜੀ। ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਲਾਲ ਪੱਟੀ ਦੇ ਵਿੱਚ ਪਰਿਵਾਰਿਕ ਮੈਂਬਰ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਫੋਨ 'ਤੇ ਗੱਲਬਾਤ ਕਰ ਸਕਦੇ ਹੋ ਜੀ। ਅੱਜ ਦਾ ਅਗਲਾ ਰਿਸ਼ਤਾ ਹੈ ਜੀ, ਉਹ ਵੀ ਲੜਕੇ ਦਾ, ਜੋ ਕਿ ਐਨ ਆਰ ਆਈ ਕੈਨੇਡਾ ਦੇ ਵਿੱਚ ਪੀ ਆਰ ਹੈ ਜੀ। ਲੜਕਾ ਮਹਿਰਾ ਸਿੱਖ ਪਰਿਵਾਰ ਤੋਂ ਬਿਲੋਂਗ ਕਰਦਾ ਹੈ ਜੀ। ਲੜਕੇ ਦਾ ਪਰਿਵਾਰ ਲੁਧਿਆਣਾ ਡਿਸਟ੍ਰਿਕਟ ਤੋਂ ਬਿਲੋਂਗ ਕਰਦਾ ਹੈ ਜੀ। ਲੜਕੇ ਦਾ ਜਨਮ ਉੱਨੀ ਸੌ ਚੁਰਾਨਵੇਂ ਸੰਨ ਦਾ ਹੈ ਜੀ। ਲੜਕੇ ਦਾ ਕੱਦ ਛੇ ਫੁੱਟ ਹੈ ਜੀ। ਲੜਕੇ ਨੇ ਐਮ ਬੀ ਏ ਪਲੱਸ ਦੋ ਸਾਲ ਦਾ ਕੋਰਸ ਕੈਨੇਡਾ ਦੇ ਵਿੱਚ ਬਹੁਤ ਹੀ ਵਧੀਆ ਚੰਗੀ ਡਿਗਰੀ ਦੇ ਨਾਲ ਕੀਤਾ ਹੋਇਆ ਜੀ। ਗੱਲ ਕਰਦੇ ਹਾਂ ਅਗਰ ਇਸ ਪਰਿਵਾਰ ਦੀ, ਤਾਂ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ ਜੋ ਕਿ ਹਾਊਸ ਵਾਈਫ ਹਨ, ਇਸ ਦੇ ਪਿਤਾ ਸ਼੍ਰੀ ਹਨ ਜੋ ਕਿ ਪੰਜਾਬ ਪੁਲਿਸ ਦੇ ਵਿੱਚ ਹਨ ਜੀ। ਲੜਕੇ ਦੀ ਭੈਣ ਨਹੀਂ ਹੈ ਜੀ। ਲੜਕੇ ਦਾ ਇੱਕ ਭਰਾ ਜੋ ਕਿ ਅਨਮੈਰਿਡ ਹੈ ਜੀ। ਲੜਕਾ ਬਹੁਤ ਹੀ ਵਧੀਆ ਪ੍ਰਾਈਵੇਟ ਜੋਬ 'ਤੇ ਕੰਮ ਕਰ ਰਿਹਾ ਹੈ ਕੈਨੇਡਾ ਦੇ ਵਿੱਚ ਚੰਗੇ ਪੈਕੇਜ 'ਤੇ ਜੀ। ਇਸ ਪਰਿਵਾਰ ਨੂੰ ਜੀ ਲੜਕੀ ਦੀ ਭਾਲ ਹੈ ਜੋ ਕਿ ਪੜ੍ਹੀ ਲਿਖੀ ਹੋਵੇ ਜਾਂ ਉਸਨੇ ਚੰਗੀ ਡਿਗਰੀ ਹਾਸਲ ਕੀਤੀ ਹੋਵੇ ਜੀ। ਪਰਿਵਾਰ ਨੂੰ ਜਾਤੀ ਬੰਧਨ ਨਹੀਂ ਹੈ ਜੀ। ਲੜਕੀ ਨੇ ਬੀ ਐਸ ਸੀ ਨਰਸਿੰਗ ਜਾਂ ਜੀ ਐਨ ਐਮ ਨਰਸਿੰਗ ਦਾ ਕੋਰਸ ਕੀਤਾ ਹੋਵੇ ਜੀ। ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਪਰਿਵਾਰਿਕ ਮੈਂਬਰ ਦਾ ਨੰਬਰ ਹੈ ਜੀ ਲਾਲ ਪੱਟੀ ਦੇ ਵਿੱਚ, ਤੁਸੀਂ ਡਾਇਰੈਕਟ ਫੋਨ ਤੇ ਗੱਲਬਾਤ ਕਰ ਸਕਦੇ ਹੋ ਜੀ। ਅੱਜ ਦਾ ਅਗਲਾ ਰਿਸ਼ਤਾ ਹੈ ਜੀ, ਉਹ ਵੀ ਲੜਕੇ ਦਾ, ਜੋ ਕਿ N R I New Zealand ਦੇ ਵਿੱਚ ਪੀ ਆਰ ਹੈ ਜੀ। ਲੜਕੇ ਨੇ ਸਿਟੀਜ਼ਨ ਦੀ ਫਾਈਲ ਅਪਲਾਈ ਕੀਤੀ ਹੋਈ ਹੈ ਜੀ। ਲੜਕੇ ਦਾ ਪਰਿਵਾਰ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦਾ ਹੈ ਜੀ। ਲੜਕੇ ਦਾ ਪਰਿਵਾਰ ਜਲੰਧਰ ਡਿਸਟ੍ਰਿਕਟ ਤੋਂ ਬਿਲੋਂਗ ਕਰਦਾ ਹੈ ਜੀ। ਲੜਕੇ ਦਾ ਜਨਮ ਉੱਨੀ ਸੌ ਛਿਆਨਵੇਂ ਸੰਨ ਦਾ ਹੈ ਜੀ। ਲੜਕੇ ਦਾ ਕੱਦ ਪੰਜ ਫੁੱਟ ਦਸ ਇੰਚ ਹੈ ਜੀ। ਲੜਕੇ ਨੇ ਬਹੁਤ ਹੀ ਵਧੀਆ ਸਟੱਡੀ ਹਾਸਲ ਕੀਤੀ ਹੋਈ ਜੀ। ਲੜਕਾ ਇਸ ਟਾਈਮ ਨਿਊਜ਼ੀਲੈਂਡ ਦੇ ਵਿੱਚ ਟਰਾਂਸਪੋਰਟ ਦਾ ਕੰਮ ਕਰਦਾ ਹੈ ਜੀ, ਖੁਦ ਦਾ ਆਪਣਾ ਜੀ। ਗੱਲ ਕਰਦੇ ਹਾਂ ਇਸ ਦੇ ਪਰਿਵਾਰ ਦੀ ਤਾਂ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ ਜੋ ਕਿ ਹਾਊਸ ਵਾਈਫ ਹਨ, ਇਸ ਦੇ ਪਿਤਾ ਸ਼੍ਰੀ ਹਨ ਜੋ ਕਿ ਖੇਤੀਬਾੜੀ ਨੂੰ ਦੇਖਦੇ ਹਨ ਜੀ। ਲੜਕੇ ਦੀ ਇੱਕ ਭੈਣ ਮੈਰਿਡ ਹੈ ਜੀ, ਜੋ ਕਿ ਕੈਨੇਡਾ ਦੇ ਵਿੱਚ ਹੈ ਜੀ, ਆਪਣੇ ਪਰਿਵਾਰ ਦੇ ਨਾਲ ਬਹੁਤ ਹੀ ਵਧੀਆ ਰਾਜੀ ਖੁਸ਼ੀ ਹੈ ਜੀ। ਲੜਕੇ ਦਾ ਭਰਾ ਨਹੀਂ ਹੈ ਜੀ। ਇਸ ਪਰਿਵਾਰ ਨੂੰ ਹਿੰਦੂ ਪਰਿਵਾਰ ਤੋਂ ਲੜਕੀ ਦੀ ਭਾਲ ਹੈ ਜੋ ਕਿ ਚੰਗੀ ਪੜ੍ਹੀ ਲਿਖੀ ਹੋਵੇ। ਲੜਕੀ ਅਗਰ ਪੰਜਾਬ ਤੋਂ ਹੈ ਤਾਂ ਉਸਨੇ ਚੰਗੀ ਡਿਗਰੀ ਹਾਸਲ ਕੀਤੀ ਹੋਵੇ ਕਿਸੇ I T company ਤੋਂ ਜੀ। ਲੜਕੀ ਅਗਰ ਨਿਊਜ਼ੀਲੈਂਡ ਦੇ ਵਿੱਚ ਹੈ, ਚਾਹੇ ਉਹ ਵਰਕ ਪਰਮਿਟ 'ਤੇ ਹੋਵੇ, ਚਾਹੇ ਉਹ ਪੀ ਆਰ ਹੋਵੇ, ਲੜਕੀ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦੀ ਹੋਵੇ ਜੀ। ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਲਾਲ ਪੱਟੀ ਦੇ ਵਿੱਚ ਪਰਿਵਾਰਿਕ ਮੈਂਬਰ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਫੋਨ ਤੇ ਗੱਲਬਾਤ ਕਰ ਸਕਦੇ ਹੋ ਜੀ। ਅੱਜ ਦਾ ਅਗਲਾ ਰਿਸ਼ਤਾ ਹੈ ਜੀ, ਉਹ ਵੀ ਲੜਕੇ ਦਾ, ਜੋ ਕਿ N R I U S ਦੇ ਵਿੱਚ ਗ੍ਰੀਨ ਕਾਰਡ ਹੈ ਜੀ। ਲੜਕਾ ਹਿੰਦੂ ਸ਼ਰਮਾ ਪਰਿਵਾਰ ਤੋਂ ਬਿਲੋਂਗ ਕਰਦਾ ਹੈ ਜੀ। ਲੜਕੇ ਦਾ ਪਰਿਵਾਰ ਜਲੰਧਰ ਡਿਸਟ੍ਰਿਕਟ ਤੋਂ ਬਿਲੋਂਗ ਕਰਦਾ ਹੈ ਜੀ। ਲੜਕੇ ਦਾ ਜਨਮ ਉੱਨੀ ਸੌ ਸਤਾਸੀ ਸੰਨ ਦਾ ਹੈ ਜੀ। ਲੜਕੇ ਦਾ ਕੱਦ ਪੰਜ ਫੁੱਟ ਗਿਆਰਾਂ ਇੰਚ ਹੈ ਜੀ। ਲੜਕੇ ਨੇ ਬਹੁਤ ਹੀ ਵਧੀਆ ਸਟੱਡੀ ਹਾਸਿਲ ਕੀਤੀ ਹੋਈ ਹੈ ਜੀ। ਲੜਕਾ ਇਸ ਟਾਈਮ ਹੋਟਲ ਮੈਨੇਜਮੈਂਟ ਦਾ ਸ਼ੈਫ ਦੀ ਜੋਬ 'ਤੇ ਕੰਮ ਕਰ ਰਿਹਾ ਹੈ, ਬਹੁਤ ਹੀ ਵਧੀਆ ਚੰਗੇ ਪੈਕੇਜ 'ਤੇ ਜੀ। ਲੜਕੇ ਦਾ ਸ਼ੋਰਟ ਟਾਈਮ ਡਿਵੋਰਸ ਹੋ ਚੁੱਕਾ ਹੋਇਆ ਜੀ। ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ ਤਾਂ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ ਜੋ ਕਿ ਹਾਊਸ ਵਾਈਫ ਹਨ, ਇਸ ਦੇ ਪਿਤਾ ਸ਼੍ਰੀ ਹਨ ਜੋ ਕਿ ਐਕਸਪਾਇਰ ਹਨ ਜੀ। ਲੜਕੇ ਦੀ ਇੱਕ ਭੈਣ ਹੈ ਜੋ ਕਿ ਮੈਰਿਡ ਹੈ, ਉਹ ਵੀ ਯੂ ਐਸ ਏ ਦੇ ਵਿੱਚ ਹੈ ਜੀ। ਲੜਕੇ ਦਾ ਭਰਾ ਇੱਕ ਹੈ ਜੋ ਕਿ ਅਨਮੈਰਿਡ ਹੈ, ਉਹ ਇੰਡੀਆ ਦੇ ਵਿੱਚ ਹੈ ਜੀ। ਇਸ ਪਰਿਵਾਰ ਨੂੰ ਹਿੰਦੂ ਪਰਿਵਾਰ ਤੋਂ ਲੜਕੀ ਦੀ ਭਾਲ ਹੈ ਜੋ ਕਿ ਯੂ ਐਸ ਏ ਦੇ ਵਿੱਚ ਚਾਹੇ ਉਹ ਵਰਕ ਪਰਮਿਟ 'ਤੇ ਹੋਵੇ, ਚਾਹੇ ਉਹ ਪੀ ਆਰ ਹੋਵੇ ਜੀ। ਲੜਕੀ ਚਾਹੇ ਸ਼ੋਰਟ ਟਾਈਮ ਡਿਵੋਰਸ ਹੋਵੇ ਜੀ, ਚਾਹੇ ਉਹ ਅਨਮੈਰਿਡ ਹੋਵੇ ਜੀ। ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਪਰਿਵਾਰਿਕ ਮੈਂਬਰ ਦਾ ਨੰਬਰ ਹੈ ਜੀ ਲਾਲ ਪੱਟੀ ਦੇ ਵਿੱਚ, ਤੁਸੀਂ ਡਾਇਰੈਕਟ ਫੋਨ ਤੇ ਗੱਲਬਾਤ ਕਰ ਸਕਦੇ ਹੋ ਜੀ।
ਅੱਜ ਦਾ ਅਗਲਾ ਰਿਸ਼ਤਾ ਹੈ ਜੀ, ਉਹ ਵੀ ਲੜਕੀ ਦਾ, ਜੋ ਕਿ ਚੌਹਾਨ ਸਿੱਖ ਪਰਿਵਾਰ ਤੋਂ ਬਿਲੋਂਗ ਕਰਦੀ ਹੈ ਜੀ।
ਲੜਕੀ ਦਾ ਪਰਿਵਾਰ ਬਠਿੰਡਾ ਡਿਸਟ੍ਰਿਕਟ ਤੋਂ ਬਿਲੋਂਗ ਕਰਦਾ ਹੈ ਜੀ। ਲੜਕੀ ਖੁਦ N R I U S A ਦੇ ਵਿੱਚ ਵਰਕ ਪਰਮਿਟ ਤੇ ਹੈ ਜੀ। ਲੜਕੀ ਦਾ ਜਨਮ ਦੋ ਹਜ਼ਾਰ ਸੰਨ ਦਾ ਹੈ ਜੀ। ਲੜਕੀ ਦਾ ਕੱਦ ਪੰਜ ਫੁੱਟ ਪੰਜ ਇੰਚ ਹੈ ਜੀ। ਲੜਕੀ ਨੇ ਐਮ ਐਸ ਸੀ ਦੀ ਡਿਗਰੀ ਹਾਸਿਲ ਕੀਤੀ ਹੋਈ ਹੈ, ਪਲੱਸ ਬੀਟੈਕ ਦੀ ਸਟੱਡੀ ਹਾਸਿਲ ਲੜਕੀ ਨੇ ਇੰਡੀਆ ਤੋਂ ਕੀਤੀ ਹੋਈ ਹੈ ਜੀ। ਲੜਕੀ ਇਸ ਟਾਈਮ ਪ੍ਰਾਈਵੇਟ ਜੋਬ 'ਤੇ ਕੰਮ ਕਰ ਰਹੀ ਹੈ, ਬਹੁਤ ਹੀ ਵਧੀਆ ਚੰਗੇ ਪੈਕੇਜ 'ਤੇ ਜੀ। ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ, ਤਾਂ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ ਜੋ ਕਿ ਹਾਊਸ ਵਾਈਫ ਹਨ, ਇਸ ਦੇ ਪਿਤਾ ਸ਼੍ਰੀ ਹਨ ਜੋ ਕਿ ਬਿਜ਼ਨਸਮੈਨ ਹਨ ਜੀ। ਲੜਕੀ ਦੀ ਭੈਣ ਨਹੀਂ ਹੈ ਜੀ। ਲੜਕੀ ਦਾ ਇੱਕ ਭਰਾ ਹੈ ਜੋ ਕਿ ਅਨਮੈਰਿਡ ਹੈ ਜੀ। ਇਸ ਪਰਿਵਾਰ ਨੂੰ ਜਾਤੀ ਬੰਧਨ ਨਹੀਂ ਹੈ ਜੀ। ਇਸ ਪਰਿਵਾਰ ਨੂੰ ਲੜਕੇ ਦੀ ਭਾਲ ਹੈ ਔਰ ਪਰਿਵਾਰ ਨੂੰ ਜਾਤੀ ਬੰਧਨ ਨਹੀਂ ਹੈ ਜੀ। ਲੜਕਾ ਯੂ ਐਸ ਏ ਵਿੱਚ ਵਰਕ ਪਰਮਿਟ 'ਤੇ ਹੋਵੇ, ਚਾਹੇ ਪੀ ਆਰ ਹੋਵੇ ਜਾਂ ਉੱਥੋਂ ਦਾ ਸਿਟੀਜ਼ਨ ਹੋਵੇ ਜੀ। ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਲਾਲ ਪੱਟੀ ਦੇ ਵਿੱਚ ਪਰਿਵਾਰਿਕ ਮੈਂਬਰ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਫੋਨ 'ਤੇ ਗੱਲਬਾਤ ਕਰ ਸਕਦੇ ਹੋ ਜੀ। ਇਹਦਾ ਅਗਲਾ ਰਿਸ਼ਤਾ ਹੈ ਜੀ, ਉਹ ਵੀ ਲੜਕੀ ਦਾ ਜੋ ਕਿ ਐਨ ਆਰ ਆਈ ਕੈਨੇਡਾ ਦੇ ਵਿੱਚ ਵਰਕ ਪਰਮਿਟ 'ਤੇ ਹੈ ਜੀ। ਲੜਕੀ ਖੁਦ ਅਰੋੜਾ ਸਿੱਖ ਪਰਿਵਾਰ ਤੋਂ ਬਿਲੋਂਗ ਕਰਦੀ ਹੈ ਜੀ। ਲੜਕੀ ਦਾ ਪਰਿਵਾਰ ਜਲੰਧਰ ਡਿਸਟ੍ਰਿਕਟ ਤੋਂ ਬਿਲੋਂਗ ਕਰਦਾ ਹੈ ਜੀ। ਲੜਕੀ ਐਨ ਆਰ ਆਈ ਕੈਨੇਡਾ ਦੇ ਵਿੱਚ ਅੰਟਾਰੀਓ ਸ਼ਹਿਰ ਦੇ ਵਿੱਚ ਇਸ ਟਾਈਮ ਵਰਕ ਪਰਮਿਟ 'ਤੇ ਰਹਿ ਰਹੀ ਹੈ ਜੀ। ਲੜਕੀ ਦਾ ਜਨਮ ਉੱਨੀ ਸੌ ਬਾਨਵੇਂ ਸੰਨ ਦਾ ਹੈ ਜੀ। ਲੜਕੀ ਦਾ ਕੱਦ ਪੰਜ ਫੁੱਟ ਦੋ ਇੰਚ ਹੈ ਜੀ। ਲੜਕੀ ਨੇ ਐਮ ਐਸ ਸੀ ਦੀ ਸਟੱਡੀ ਹਾਸਲ ਕੀਤੀ ਹੋਈ ਹੈ, ਪਲੱਸ ਨਾਲ ਕੰਪਿਊਟਰ ਦਾ ਡਿਪਲੋਮਾ ਕੋਰਸ ਕੀਤਾ ਹੋਇਆ ਜੀ। ਲੜਕੀ ਇਸ ਟਾਈਮ ਪ੍ਰਾਈਵੇਟ ਜੋਬ 'ਤੇ ਕੰਮ ਕਰ ਰਹੀ ਹੈ, ਬਹੁਤ ਹੀ ਵਧੀਆ ਚੰਗੇ ਪੈਕੇਜ 'ਤੇ ਜੀ। ਗੱਲ ਕਰਦੇ ਹਾਂ ਅਗਰ ਇਸ ਦੇ ਪਰਿਵਾਰ ਦੀ, ਤਾਂ ਇਸ ਦੇ ਪਰਿਵਾਰ ਦੇ ਵਿੱਚ ਇਸ ਦੇ ਮਾਤਾ ਸ਼੍ਰੀ ਹਨ ਜੋ ਕਿ ਹਾਊਸ ਵਾਈਫ ਹਨ, ਇਸ ਦੇ ਪਿਤਾ ਸ਼੍ਰੀ ਹਨ ਜੋ ਕਿ ਬਿਜ਼ਨਸਮੈਨ ਹਨ ਜੀ। ਲੜਕੀ ਦੀ ਭੈਣ ਨਹੀਂ ਹੈ ਜੀ। ਲੜਕੀ ਦਾ ਦੋ ਭਰਾ ਹਨ, ਇੱਕ ਕੈਨੇਡਾ ਦੇ ਵਿੱਚ ਹੈ, ਇੱਕ ਇੰਡੀਆ ਦੇ ਵਿੱਚ ਹੈ ਜੀ। ਇਸ ਪਰਿਵਾਰ ਨੂੰ ਲੜਕੇ ਦੀ ਭਾਲ ਹੈ ਜੋ ਕਿ ਕੈਨੇਡਾ ਦੇ ਵਿੱਚ ਪੀ ਆਰ ਹੋਵੇ, ਲੜਕਾ ਜਨਰਲ ਕਾਸਟ ਤੋਂ ਬਿਲੋਂਗ ਕਰਦਾ ਹੋਵੇ, ਲੜਕਾ ਚਾਹੇ ਸਿੱਖ ਪਰਿਵਾਰ ਤੋਂ ਬਿਲੋਂਗ ਕਰਦਾ ਹੋਵੇ, ਚਾਹੇ ਉਹ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦਾ ਹੋਵੇ ਜੀ। ਇਸ ਰਿਸ਼ਤੇ ਦੀ ਅਗਰ ਤੁਸੀਂ ਹੋਰ ਵੀ ਕੋਈ ਮੁੱਢਲੀ ਜਾਣਕਾਰੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਲਾਲ ਪੱਟੀ ਦੇ ਵਿੱਚ ਪਰਿਵਾਰਿਕ ਮੈਂਬਰ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਫੋਨ 'ਤੇ ਗੱਲਬਾਤ ਕਰ ਸਕਦੇ ਹੋ ਜੀ। ਇਹ ਸਨ ਜੀ ਨਵੰਬਰ ਮਹੀਨੇ ਦੀ ਚੌਥੀ ਲਿਸਟ ਦੇ ਬਹੁਤ ਸਾਰੇ ਰਿਸ਼ਤੇ, ਬਹੁਤ ਸਾਰੇ ਪਰਿਵਾਰਿਕ ਮੈਂਬਰਾਂ ਦੇ ਨੰਬਰਾਂ ਸਮੇਤ ਜੀ। ਕੁਛ ਪਰਿਵਾਰਿਕ ਮੈਂਬਰਾਂ ਦੇ ਨੰਬਰ ਅਸੀਂ ਤਾਂ ਨਹੀਂ ਦੇ ਪਾਉਂਦੇ ਕਿਉਂਕਿ ਪਰਿਵਾਰਿਕ ਮੈਂਬਰ ਨੇ ਸਾਨੂੰ ਅਲਾਉ ਨਹੀਂ ਕੀਤਾ ਹੋਇਆ ਜੀ। ਤੁਸੀਂ ਕਿਸੇ ਵੀ ਪਰਿਵਾਰਿਕ ਮੈਂਬਰ ਦੀ ਪ੍ਰੋਫਾਈਲ ਦੀ ਸਾਡੇ ਤੋਂ ਜਾਣਕਾਰੀ ਲੈ ਸਕਦੇ ਹੋ ਜੀ, ਸਾਨੂੰ ਫੋਨ ਕਰਕੇ ਜੀ ਸੱਤ ਸੌ ਪਚਾਨਵੇਂ ਅਠਾਸੀ ਤਿੰਨ ਸੌ ਦਸ 'ਤੇ ਜੀ। ਅਗਰ ਤੁਸੀਂ ਵੀ ਆਪਣੇ ਕਿਸੇ ਸੱਜਣ ਮਿੱਤਰ ਜਾਂ ਭੈਣ ਭਰਾ ਦੀ ਸਾਡੇ ਇਸ ਚੈਨਲ 'ਤੇ ਐਡ ਦੇਣੀ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ ਸੱਤ ਸੌ ਪਚਾਨਵੇਂ ਅਠਾਸੀ ਤਿੰਨ ਸੌ ਦਸ 'ਤੇ ਜੀ। ਅਸੀਂ ਲੜਕੀਆਂ ਦੀ ਐਡ ਬਿਲਕੁਲ ਫ੍ਰੀ ਕਰਦੇ ਹਾਂ ਜੀ। ਤੁਹਾਨੂੰ ਐਡ ਦੇ ਪਾਉਣ ਦੀ ਸਾਰੀ ਪ੍ਰਕਿਰਿਆ ਦੀ ਜਾਣਕਾਰੀ ਦੱਸ ਦਿੱਤੀ ਜਾਵੇਗੀ ਫੋਨ 'ਤੇ ਜਾਂ WhatsApp 'ਤੇ ਜੀ।
ਆਓ ਜੀ, ਮਿਲਦੇ ਹਾਂ ਬਹੁਤ ਜਲਦੀ ਜੀ ਅਸੀਂ ਨਵੀਂ ਲਿਸਟ ਦੇ ਵਿੱਚ ਜੀ, ਤੁਹਾਨੂੰ ਪੰਜਵੀਂ ਲਿਸਟ ਦੇ ਵਿੱਚ ਹੋਰ ਨਵੇਂ ਤੋਂ ਨਵੇਂ ਰਿਸ਼ਤੇ ਲੈ ਕੇ ਜੀ, ਕੁੜੀਆਂ ਅਤੇ ਮੁੰਡਿਆਂ ਦੇ ਜੀ। ਸਾਡਾ ਪ੍ਰੋਗਰਾਮ ਰਾਤ ਨੂੰ ਦਸ ਵਜੇ ਲਾਈਵ ਵੀ ਹਰ ਰੋਜ਼ ਆਉਂਦੇ ਆ ਜੀ, ਜਿਸ ਵਿੱਚ ਅਸੀਂ ਆਉਣ ਵਾਲੀਆਂ ਵੀਡੀਓ ਦੇ ਰਿਸ਼ਤੇ ਅਸੀਂ ਪਹਿਲਾਂ ਹੀ ਉਸ ਲਾਈਵ ਦੇ ਵਿੱਚ ਦੱਸ ਕੇ ਜਾਂਦੇ ਹਾਂ ਜੀ। ਤੁਸੀਂ ਵੀ ਹਰ ਰੋਜ਼ ਰਾਤ ਨੂੰ ਸਾਡੇ ਨਾਲ ਜੁੜੋ ਜੀ, ਰਾਤੀ ਦਸ ਵਜੇ ਠੀਕ ਇੰਡੀਆ ਦੇ ਟਾਈਮ ਦੇ ਮੁਤਾਬਕ ਜੀ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ, ਰਾਮ ਰਾਮ ਜੀ, ਰੱਬ ਰਾਖਾ ਜੀ।